ਇਸ ਘਰ ਦੇ ਵਿੱਚ ਇੱਕ ਭੈਣ ਰਹਿੰਦੀ ਆ ਜਿਹੜੀ ਮਹੀਨੇ ਦੇ ਵਿੱਚ ਲੱਖਾਂ ਰੁਪਏ ਕਮਾਉਂਦੀ ਆ। ਇਹ ਮੇਰੀ ਭੈਣ ਕਰਦੀ ਕੀ ਐ? ਆ ਜਾਓ ਤੁਹਾਨੂੰ ਅੰਦਰ ਦਿਖਾਵਾਂ। ਦੱਸੋ ਭੈਣੇ, ਤੁਸੀਂ ਘਰੇ ਬੈਠ ਕੇ ਕਿਵੇਂ ਪੈਸੇ ਕਮਾ ਰਹੇ ਹੋ?
ਵੀਰੇ, ਆਪਾਂ ਵਰਕ ਕਰਨ ਵਾਲੀ ਮਸ਼ੀਨ ਲਾਈ ਹੈ। ਇਹ ਵਰਕ ਤੇ ਮਸ਼ੀਨ ਵਰਕ, ਆਰੀ ਵਰਕ ਦੇ ਬਹੁਤ ਸੋਹਣੇ ਸੋਹਣੇ ਸੂਟ ਰੈਡੀ ਕੀਤੇ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਮਸ਼ੀਨ ਵਰਕ, ਆਰੀ ਵਰਕ ਚ ਜਾਂ ਸਿੰਧੀ ਡਿਜ਼ਾਈਨ ਚ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ। ਆਹ ਸਟਾਕ ਪਿਆ, ਬਹੁਤ ਸੋਹਣੇ ਸੋਹਣੇ ਸੂਟ ਰੈਡੀ ਹੋਏ ਵੇ ਆ। ਕਿ ਆਪਾਂ ਘਰ ਤੋਂ ਹੀ ਕੰਮ ਸਟਾਰਟਿੰਗ ਕੀਤਾ। ਜਿਵੇਂ ਆਹ ਸੂਟ ਦਾ ਸਿੰਧੀ ਡਿਜ਼ਾਈਨ ਦਾ, ਜਿਵੇਂ ਮੇਰੇ ਵੀਅਰ ਕੀਤਾ ਵਾ ਸੂਟ ਆ, ਜਿਵੇਂ ਇਹਦਾ ਰੇਟ ਬਾਜ਼ਾਰ 'ਚ 700 ਰੁਪਏ ਚੱਲਦਾ, ਪਰ ਆਪਾਂ 350 'ਚ ਹੀ ਵਰਕ ਕਰਕੇ ਦਿੰਨੇ ਆ ਭੈਣਾਂ ਨੂੰ। ਜਿੰਨਾ ਵੀ ਭੈਣਾਂ ਨੇ ਇਸ ਤੋਂ ਹੋਰ ਵੀ ਡਿਜ਼ਾਈਨ ਤਿਆਰ ਕਰਵਾਉਣੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਸੂਟ ਰੈਡੀ ਕੀਤੇ ਵੇ ਆ ਤੇ ਬਹੁਤ ਹੀ ਘੱਟ ਰੇਟਾਂ 'ਚ ਕਰਦੇ ਆ, ਕਿਉਂਕਿ ਆਪਾਂ ਕੰਮ ਘਰ ਤੋਂ ਹੀ ਸਟਾਰਟ ਕੀਤਾ, ਇਸ ਦਾ ਕਰਕੇ ਆਪਾਂ ਨੂੰ ਕੋਈ ਵੀ ਖਰਚਾ ਨਹੀਂ ਪੈਂਦਾ, ਤਾਂ ਕਰਕੇ ਹੀ ਆਪਣੇ ਬਹੁਤ ਘੱਟ ਰੇਟ ਰੱਖੇ ਵੇ ਜੀ। ਆਪਾਂ ਭੈਣੇ ਫੁਲਕਾਰੀ ਦੇ ਕਮੀਜ਼ ਵੀ ਬਹੁਤ ਸੋਹਣੇ, ਨਾਲ ਕਲੀਆਂ ਵਾਲੇ ਘੱਗਰੇ ਵੀ ਤਿਆਰ ਕੀਤੇ ਆ। ਜਿੰਨਾ ਵੀ ਭੈਣਾਂ ਨੇ ਆਪਣੇ ਪੰਜਾਬ ਜਾਂ ਬਾਹਰਲੇ ਦੇਸ਼ਾਂ ਵਿੱਚ ਫੁਲਕਾਰੀ ਵਾਲੇ ਸੂਟ ਜਾਂ ਘੱਗਰੇ ਤਿਆਰ ਕਰਵਾਉਣੇ ਆ, ਤਾਂ ਉਹ ਆਪਾਂ ਕਰਕੇ ਦਿੰਨੇ ਆ। ਇਸ ਤੋਂ ਇਲਾਵਾ ਆਪਾਂ ਸਟਿਚਿੰਗ ਦਾ ਕੰਮ ਵੀ ਨਾਲ ਕਰਦੇ ਆ। ਜਿੰਨਾ ਵੀ ਭੈਣਾਂ ਨੇ ਸਟਿਚਿੰਗ ਕਰਵਾਉਣੀ ਹੈ, ਤਾਂ ਆਪਣਾ ਸਟਿਚਿੰਗ ਦਾ ਰੇਟ ਬਹੁਤ ਹੀ ਘੱਟ ਰੱਖਿਆ ਹੈ ਤੇ ਆਪਣੇ ਸਟਿਚਿੰਗ ਦਾ ਰੇਟ ਸਿੰਪਲ ਸੂਟ ਦੀ ਸਿਲਾਈ 200 ਰੁਪਈਆ ਤੇ ਲਾਈਨਿੰਗ ਵਾਲੇ ਸੂਟ ਦੀ ਸਿਲਾਈ 500 ਰੁਪਈਆ ਹੈ। ਬਾਹਰਲੇ ਦੇਸ਼ਾਂ ਵਿੱਚ ਵੀ ਅਸੀਂ ਸੂਟ ਕੋਰੀਅਰ ਕਰਦੇ ਹਾਂ। ਜਿੰਨਾ ਵੀ ਭੈਣਾਂ ਨੇ ਸੂਟ ਬਣਵਾਉਣੇ ਆ, ਤਾਂ ਮੈਨੂੰ ਮੈਸੇਜ ਕਰੋ। ਆਪਾਂ ਮਸ਼ੀਨ ਤੇ ਤੁਸੀਂ ਕੋਈ ਵੀ ਫੋਟੋ ਭੇਜ ਕੇ ਸਾਥੋਂ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ, ਤੇ ਜਿਵੇਂ ਜਿਵੇਂ ਫੋਟੋ ਭੇਜੋਗੇ, ਉਵੇਂ ਸੂਟ ਰੈਡੀ ਹੋਊਗਾ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।